ਮਰਦ ਦੀ ਗੱਲ ਕਰ ਲਈਏ, ਸੇਮ ਪ੍ਰੋਬਲਮ ਜੇਕਰ ਔਰਤ ਦੇ ਵਿੱਚ ਹੈਗੀ ਹੈ ਤਾਂ ਉਹਨਾਂ 'ਚ ਵੀ ਹੋ ਸਕਦੀ ਹੈ?
10 ਤੋਂ 15% ਇਹੋ ਜਿਹੇ ਕਪਲਸ ਵੀ ਹੁੰਦੇ ਆ ਜਿਨ੍ਹਾਂ ਵਿੱਚ ਹਸਬੈਂਡ ਵਿੱਚ ਵੀ ਪ੍ਰੋਬਲਮ ਹੁੰਦੀ ਹੈ ਤੇ ਵਾਈਫ ਵਿੱਚ ਵੀ ਪ੍ਰੋਬਲਮ ਹੁੰਦੀ ਹੈ। ਲਗਭਗ 5 ਤੋਂ 7% ਕਪਲਸ ਇਹੋ ਜਿਹੇ ਹੈ ਜਿਹੜੇ ਕਿ ਕਹਿੰਦੇ ਆ ਕਿ ਸਾਰਾ ਕੁਝ ਨਾਰਮਲ ਹੈ, ਪਰ ਫਿਰ ਵੀ ਉਹ ਜਿਹੜੇ ਹੈ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ। ਸੋ ਜਦ ਵੀ ਕਪਲ ਆਂਦਾ ਹੈ, ਮੇਰਾ ਹਮੇਸ਼ਾ ਇਹ ਕਹਿਣਾ ਹੈ ਕਿ ਹਸਬੈਂਡ ਵਾਈਫ ਦੇ ਦੋਨਾਂ ਦੇ ਟੈਸਟ ਹੋਣੇ ਚਾਹੀਦੇ ਹੈ, ਸਾਰੇ ਟੈਸਟ ਇਕੱਠੇ ਹੋਣੇ ਚਾਹੀਦੇ ਹੈ, ਕਿਉਂਕਿ ਜਦ ਤੱਕ ਸਾਨੂੰ ਰੀਜ਼ਨ ਹੀ ਨਹੀਂ ਪਤਾ ਲੱਗੇਗਾ, ਅੱਗੇ ਟ੍ਰੀਟਮੈਂਟ ਲੈਣ ਦਾ ਕੋਈ ਫਾਇਦਾ ਨਹੀਂ ਹੈ। ਹਸਬੈਂਡ ਕਹਿੰਦਾ ਜੀ ਮੇਰਾ ਸਪਰਮ ਕਾਊਂਟ ਕਦੇ ਘਟ ਜਾਂਦਾ ਹੈ, ਕਦੇ ਵੱਧ ਜਾਂਦਾ ਹੈ, ਮੈਂ ਦਵਾਈ ਖਾਨਾ। ਮਤਲਬ ਉਹ ਪੇਸ਼ੈਂਟ ਕੋਲ ਇੰਨਾ ਵੱਡਾ ਥੱਦਾ ਹੁੰਦਾ ਹੈ ਜਿਹਦੇ ਵਿੱਚ ਉਹਨੇ ਕਮ ਸੇ ਕਮ 50-60 ਸਕੈਨ ਕਰਾਏ ਹੁੰਦੇ ਹੈ। ਬਹੁਤ ਸਾਰੇ ਕਪਲਸ ਹੁੰਦੇ ਆ ਜਿਨ੍ਹਾਂ ਦਾ ਪਹਿਲਾ ਬੱਚਾ ਤਾਂ ਬੜੇ ਆਰਾਮ ਨਾਲ ਹੋ ਜਾਂਦਾ ਹੈ, ਫਿਰ ਉਹ 6 ਸਾਲ ਡਿਸਾਈਡ ਨਹੀਂ ਕਰ ਪਾਉਂਦੇ ਕਿ ਬੱਚਾ ਲੈਣਾ ਨਹੀਂ ਲੈਣਾ। ਜਦੋਂ ਦੁਬਾਰਾ ਟਰਾਈ ਕਰਦੇ ਆ, ਬੱਚਾ ਨਹੀਂ ਹੁੰਦਾ। ਐਮਬ੍ਰੀਓ ਮੋਨੀਟਰਿੰਗ ਨਾਲ ਜਿਹੜਾ ਸਭ ਤੋਂ ਵਧੀਆ ਐਮਬ੍ਰੀਓ ਹੈ, ਜਿਹੜਾ ਬੱਚਾ ਬਣਾ ਸਕਦਾ ਹੈ ਭਰੂਣ, ਉਹਨੂੰ ਆਪਾਂ ਸਿਲੈਕਟ ਕਰਦੇ ਆ। ਲੇਜ਼ਰ ਹੈਚਿੰਗ ਹੋ ਗਈ, ਇਮਸੀ ਹੋ ਗਈ, ਮਤਲਬ ਇਹ ਕਿ ਇੱਕ ਸ਼ੁਕਰਾਣੂ ਨੂੰ ਕਿੰਨੇ ਥਾਊਜ਼ੈਂਡ ਟਾਈਮਸ ਅਸੀਂ ਮੈਗਨੀਫਾਈ ਕਰਕੇ ਦੇਖਦੇ ਆ ਕਿ ਉਹ ਸ਼ੁਕਰਾਣੂ ਜਿਹੜਾ ਹੈ ਬੱਚਾ ਪੈਦਾ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ।
ਪਿਛਲੇ ਆਪਾਂ 20-30 ਸਾਲ ਪਿੱਛੇ ਦੇਖੀਏ ਤਾਂ I think ਇੰਨੀ ਪ੍ਰੋਬਲਮ ਨਹੀਂ ਹੁੰਦੀ ਸੀ ਜਿੰਨੀ ਹੁਣ ਹੋ ਰਹੀ ਹੈ। ਕੀ ਮੇਨ ਕਾਜ਼ ਨੇ ਇਹਦੇ?
ਚਾਹੇ ਮਾਣੋ IVF ਹੀ ਕਰਾਉਣਾ ਪਏਗਾ ਉਹਨਾਂ ਨੂੰ, ਤੇ ਉਹਨਾਂ ਨੂੰ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਵਾਰ ਜੇ ਐਕਟੋਪਿਕ ਹੋ ਗਈ ਤਾਂ ਉਹ ਬਾਰ-ਬਾਰ ਹੋਏਗੀ, ਦੂਜੀ ਟਿਊਬ ਵਿੱਚ ਵੀ ਹੋ ਸਕਦੀ ਹੈ।
ਕੇਸਿਸ ਤੁਹਾਡੇ ਕੋਲ ਐਵੇਂ ਦੇ ਆਉਂਦੇ ਹੋਣਗੇ ਕਿ ਬਹੁਤ ਲੰਬੇ ਸਮੇਂ ਬਾਅਦ ਉਹਨਾਂ ਦੇ ਘਰੇ ਬੇਬੀ ਹੁੰਦਾ, ਫਿਰ ਤੁਹਾਡੀਆਂ ਫੀਲਿੰਗਸ ਕਿਵੇਂ ਦੀਆਂ ਹੁੰਦੀਆਂ?
ਫਿਰ ਉਹ ਜਦ ਸਕਸੈਸ ਹੋ ਜਾਂਦਾ ਹੈ, ਬੇਬੀ ਆਉਂਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਉਹ ਖੁਸ਼ੀ ਦਾ ਕੋਈ ਮੁਕਾਬਲਾ ਨਹੀਂ ਹੈ ਆਪਣੇ। ਉਹ ਸਾਨੂੰ ਹੋਰ ਪ੍ਰੇਰਿਤ ਕਰਦੀ ਹੈ ਕਿ ਜ਼ਿਆਦਾ ਹੋਰ ਐਫਰਟ ਕਰੀਏ, ਬਾਕੀ ਵੀ ਲੈ ਕੇ ਜਾਣ।
ਤੁਸੀਂ ਜੁੜੇ ਹੋ ਨਿਰਪੱਖ ਪੋਸਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਬਾਂਝਪਨ ਦੀ ਗੱਲ ਕਰੀਏ ਤਾਂ ਸਮੱਸਿਆ ਜਿਹੜੀ ਦਿਨ ਬ ਦਿਨ ਵੱਧ ਰਹੀ ਹੈ। ਇੱਕ ਨਹੀਂ, ਕਈ ਪਰਿਵਾਰਾਂ ਦੀ ਇਹ ਕਹਾਣੀ ਹੈ ਜਿਨ੍ਹਾਂ ਨੂੰ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ। ਅੰਕੜਿਆਂ ਤੇ ਨਜ਼ਰ ਮਾਰੀਏ ਤਾਂ 6 ਦੇ ਵਿੱਚੋਂ ਇੱਕ ਕਪਲ ਜ਼ਰੂਰ ਅਜਿਹਾ ਹੈਗਾ ਜਿਹਨੂੰ ਇਹ ਸਮੱਸਿਆ ਹੈਗੀ ਹੈ। ਹਾਲਾਂਕਿ WHO ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਇਸ ਤੇ ਜਿਹੜੇ ਖਰਚੇ ਆ ਉਹ ਵਧਾਉਣੇ ਚਾਹੀਦੇ ਨੇ।
ਆਖਿਰ ਬਾਂਝਪਨ ਹੈ ਕੀ ਹੈ, ਕਾਰਨ ਕੀ ਹੈ, ਹੱਲ ਕੀ ਹੈ, ਕਿਵੇਂ ਅਸੀਂ ਇਸ ਤੋਂ ਬਚਾਅ ਕਰ ਸਕਦੇ ਹਾਂ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਕਸਪਰਟ ਡਾਕਟਰ ਨੇ ਜਿਨ੍ਹਾਂ ਦਾ ਇੱਕ ਲੰਬਾ ਐਕਸਪੀਰੀਅੰਸ ਹੈ, Dr. Sumita Sofat ਜੀ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੇ ਮੈਨੂੰ ਉਮੀਦ ਹੈ ਜਿਹੜੇ ਵੀ ਦਰਸ਼ਕ ਅੱਜ ਇਹ ਦੇਖ ਰਹੇ ਹੋਣਗੇ, ਉਹਨਾਂ ਨੂੰ ਬਹੁਤ ਜਿਹੜੇ ਵਹਿਮ ਹੈ ਉਹ ਦੂਰ ਹੋ ਜਾਣਗੇ, ਉਹਨਾਂ ਨੂੰ ਵੀ ਨੌਲੇਜ ਮਿਲੇਗੀ, ਉਹਨਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਘਰ ਵਿੱਚ ਵੀ ਕਿਵੇਂ ਕਿਲਕਾਰੀ ਗੂੰਜ ਸਕਦੀ ਹੈ।
ਜੀ ਬਿਲਕੁਲ ਮੈਮ। ਮੈਮ, ਜਿਸ ਤਰ੍ਹਾਂ ਅਸੀਂ ਬਾਂਝਪਨ ਦੀ ਗੱਲ ਕਰ ਰਹੇ ਹਾਂ, ਅਸੀਂ ਦੇਖਦੇ ਹਾਂ ਕਿ ਖਾਸ ਕਰਕੇ ਪਿੰਡਾਂ ਦੇ ਲੋਕ ਹਨਾ, ਉਹਨਾਂ ਦੇ ਵਿੱਚ ਅਵੇਅਰਨੈਸ ਬਹੁਤ ਘੱਟ ਹੁੰਦੀ ਹੈ ਤੇ ਜਦੋਂ ਵਿਆਹ ਨੂੰ ਕਾਫੀ ਸਮਾਂ ਹੋ ਜਾਂਦਾ, ਲਾਈਕ 8 ਸਾਲ ਕਹਿ ਲਈਏ, 10 ਸਾਲ ਕਹਿ ਲਈਏ, ਤਾਂ ਫਿਰ ਇੱਕ ਫੈਮਿਲੀ ਦਾ ਪ੍ਰੈਸ਼ਰ ਵੀ ਰਹਿੰਦਾ ਕਿ ਬੱਚਾ ਨਹੀਂ ਹੋ ਰਿਹਾ। ਤੇ ਕਈ ਵਾਰੀ ਹੁੰਦਾ ਕਿ ਜਿਹੜਾ ਪੂਰਾ ਇਲਜ਼ਾਮ ਹੈ ਸਿਰਫ ਔਰਤ ਦੇ ਸਿਰ ਤੇ ਲਗਾਇਆ ਜਾਂਦਾ ਕਿ ਇਹੀ ਰਿਸਪੌਂਸੀਬਲ ਹੈ। ਕੀ ਜਿਹੜਾ ਜੇਕਰ ਜੈਂਟਸ ਦੀ ਗੱਲ ਕਰੀਏ, ਮਰਦ ਦੀ ਗੱਲ ਕਰ ਲਈਏ, ਸੇਮ ਪ੍ਰੋਬਲਮ ਜੇਕਰ ਔਰਤ ਦੇ ਵਿੱਚ ਹੈਗੀ ਹੈ ਤਾਂ ਉਹਨਾਂ 'ਚ ਵੀ ਹੋ ਸਕਦੀ ਹੈ?
ਦੇਖੋ, ਬਾਂਝਪਨ ਦੀ ਜਿਹੜੀ ਸਮੱਸਿਆ ਹੈ ਉਹਦੇ ਵਿੱਚ ਔਰਤ ਵੀ ਇਨਵੋਲਵਡ ਹੈ, ਆਦਮੀ ਵੀ ਇਨਵੋਲਵਡ ਹੈ। ਲਗਭਗ 40% ਇਹੋ ਜਿਹੇ ਕੇਸਿਸ ਹੈ ਜਿਨ੍ਹਾਂ ਵਿੱਚ ਆਦਮੀਆਂ ਵਿੱਚ ਸਮੱਸਿਆ ਹੁੰਦੀ ਹੈ, 40% ਕੇਸਿਸ ਇਹੋ ਜਿਹੇ ਹੈ ਜਿਨ੍ਹਾਂ ਵਿੱਚ ਔਰਤਾਂ ਵਿੱਚ ਹੁੰਦੀ ਹੈ। 10 ਤੋਂ 15% ਇਹੋ ਜਿਹੇ ਕਪਲਸ ਵੀ ਹੁੰਦੇ ਆ ਜਿਨ੍ਹਾਂ ਵਿੱਚ ਹਸਬੈਂਡ ਵਿੱਚ ਵੀ ਪ੍ਰੋਬਲਮ ਹੁੰਦੀ ਹੈ ਤੇ ਵਾਈਫ ਵਿੱਚ ਵੀ ਪ੍ਰੋਬਲਮ ਹੁੰਦੀ ਹੈ। ਲਗਭਗ 5 ਤੋਂ 7% ਕਪਲਸ ਇਹੋ ਜਿਹੇ ਹੈ ਜਿਹੜੇ ਕਿ ਕਹਿੰਦੇ ਆ ਕਿ ਸਾਰਾ ਕੁਝ ਨਾਰਮਲ ਹੈ, ਪਰ ਫਿਰ ਵੀ ਉਹ ਜਿਹੜੇ ਹੈ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ। ਸੋ ਕਹਿਣ ਦਾ ਭਾਵ ਹੈ ਕਿ ਹਸਬੈਂਡ ਵਾਈਫ ਦੋਨੋਂ ਹੀ ਇਨਵੋਲਵਡ ਹੈ ਪ੍ਰੈਗਨੈਂਸੀ ਵਿੱਚ। ਇਹ ਬਿਲਕੁਲ ਗਲਤ ਧਾਰਨਾ ਹੈ ਕਿ ਹਮੇਸ਼ਾ ਔਰਤ ਨੂੰ ਹੀ ਬਲੇਮ ਕਰਨਾ ਚਾਹੀਦਾ ਹੈ, ਆਦਮੀ ਰਿਸਪੌਂਸਿਬਲ ਨਹੀਂ, ਆਦਮੀ ਵੀ ਇਕੁਅਲੀ ਰਿਸਪੌਂਸਿਬਲ ਹੈ। ਤੇ ਮੇਰਾ ਹਮੇਸ਼ਾ ਇਹ ਮੰਨਣਾ ਹੈ ਕਿ ਜਦ ਵੀ ਕੋਈ ਕਪਲ ਆਂਦਾ ਹੈ, ਪ੍ਰੈਫਰੇਬਲੀ ਹਸਬੈਂਡ ਵਾਈਫ ਨੂੰ ਦੋਨਾਂ ਨੂੰ ਆਉਣਾ ਚਾਹੀਦਾ ਹੈ। ਜੇ ਹਸਬੈਂਡ ਕੰਮਕਾਜ ਵਿੱਚ ਜਾਂ ਆਰਮੀ ਵਿੱਚ ਕਿਤੇ ਬਾਹਰ ਸੈਟਲਡ ਹੈ, ਤਾਂ ਵਾਈਫ ਨੂੰ ਆ ਕੇ ਐਟਲੀਸਟ ਆਪਣਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾ ਲੈਣਾ ਚਾਹੀਦਾ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਦੋਨੇ ਹੀ ਰਿਸਪੌਂਸੀਬਲ ਨੇ, ਜਦੋਂ ਤੁਹਾਡੇ ਕੋਲ ਕਪਲ ਦੋਨੋਂ ਆਉਂਦੇ ਨੇ ਤਾਂ ਕਿਹੜੇ-ਕਿਹੜੇ ਟੈਸਟ ਕੀਤੇ ਜਾਂਦੇ ਨੇ, ਕਿਸ ਤੋਂ ਪਤਾ ਲੱਗਦਾ ਹੈ ਕਿ ਹਾਂ ਪ੍ਰੋਬਲਮ ਕਿਸ ਦੇ ਵਿੱਚ ਹੈ, ਫਿਰ ਉਸ ਤੋਂ ਬਾਅਦ ਜਿਹੜਾ ਟਰੀਟਮੈਂਟ ਹੈ ਤੁਸੀਂ ਸ਼ੁਰੂ ਕਰਦੇ ਹੋ?
ਦੇਖੋ, ਤੁਸੀਂ ਬਿਲਕੁਲ ਠੀਕ ਕਿਹਾ ਕਿ ਕੀ ਕੀ ਕਰਨਾ ਚਾਹੀਦਾ ਹੈ। ਮੇਰੇ ਕੋਲ ਬਹੁਤ ਪੇਸ਼ੈਂਟਸ ਆਉਂਦੇ ਹੈ ਜੋ ਕਦੇ ਕੀ ਹੁੰਦਾ ਹੈ, ਹਸਬੈਂਡ ਆਪਣੇ ਟੈਸਟ ਕਰਾ ਲੈਂਦਾ ਹੈ, ਦੋ ਟੈਸਟ ਕਰਾਏ, ਕੁਝ ਪ੍ਰੋਬਲਮ ਆ ਗਈ, ਫਿਰ ਮਾੜੀ ਮੋਟੀ ਦਵਾਈ ਖਾ ਲਈ। ਵਾਈਫ ਨੇ ਕਦੇ ਸਕੈਨ ਕਰਾ ਲਿਆ, ਕਦੇ ਅੰਡੇ ਬਣਨ ਦੀ ਦਵਾਈ ਲੈ ਲਈ, ਤੇ ਇੰਝ ਹੀ ਨਾ ਜਿਹੜੇ ਉਹ ਬਹੁਤ ਕੀਮਤੀ ਸਮਾਂ ਹੈ ਉਹ ਗਵਾ ਦਿੰਦੇ ਹੈ। ਸੋ ਜਦ ਵੀ ਕਪਲ ਆਂਦਾ ਹੈ, ਮੇਰਾ ਹਮੇਸ਼ਾ ਇਹ ਕਹਿਣਾ ਹੈ ਕਿ ਹਸਬੈਂਡ ਵਾਈਫ ਦੇ ਦੋਨਾਂ ਦੇ ਟੈਸਟ ਹੋਣੇ ਚਾਹੀਦੇ ਹੈ, ਸਾਰੇ ਟੈਸਟ ਇਕੱਠੇ ਹੋਣੇ ਚਾਹੀਦੇ ਹੈ, ਕਿਉਂਕਿ ਜਦ ਤੱਕ ਸਾਨੂੰ ਰੀਜ਼ਨ ਹੀ ਨਹੀਂ ਪਤਾ ਲੱਗੇਗਾ, ਅੱਗੇ ਟ੍ਰੀਟਮੈਂਟ ਲੈਣ ਦਾ ਕੋਈ ਫਾਇਦਾ ਨਹੀਂ ਹੈ।
ਕਿਉਂਕਿ ਜਦ ਪੇਸ਼ੈਂਟ ਇੱਕ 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 ਕਰਕੇ ਟੈਸਟ ਕਰਾਉਂਦਾ ਹੈ, ਬਹੁਤ ਟਾਈਮ ਵੇਸਟ ਹੋ ਜਾਂਦਾ ਹੈ। ਤੇ ਮੇਰੇ ਹਸਪਤਾਲ ਵਿੱਚ ਸਾਰੀ ਇਨ ਹਾਊਸ ਫੈਸਿਲਿਟੀ ਹੈ। ਪੇਸ਼ੈਂਟ ਆਂਦਾ ਹੈ, ਉਹਦੇ ਸਾਰੇ ਟੈਸਟ ਇੱਕੋ ਵਿਜ਼ਿਟ 'ਚ ਹੋ ਜਾਂਦੇ ਹੈ। ਉਹਦਾ ਸੀਮਨ ਐਨਾਲਿਸਿਸ, ਉਹਦੇ ਇੰਟਰਨਲ ਸਕੈਨ, ਜਿਵੇਂ ਅੰਡੇਦਾਨੀਆਂ ਦੇਖਣੀਆਂ, ਬੱਚੇਦਾਨੀ ਦੇਖਣੀ, ਹਾਰਮੋਨਸ ਦੇ ਟੈਸਟ, ਤਾਂ ਕਿ ਅਸੀਂ ਇੱਕ ਕੰਕਲੂਜਨ ਵਿੱਚ ਨਿਕਲ, ਮਤਲਬ ਕੰਕਲੂਜਨ ਆਏ ਕਿ ਉਹਦੇ ਪ੍ਰੈਗਨੈਂਸੀ ਕਿਉਂ ਨਹੀਂ ਹੋ ਰਹੀ। ਮੰਨ ਲਓ ਇੱਕ ਲੇਡੀ ਕਹਿੰਦੀ ਹੈ ਜੀ ਮੇਰੇ ਤਾਂ ਜੀ ਅੰਡਾ ਨਹੀਂ ਬਣ ਰਿਹਾ। ਕਿਉਂ ਨਹੀਂ ਬਣ ਰਿਹਾ? ਉਹਦਾ ਕੋਈ ਰੀਜ਼ਨ ਨਹੀਂ ਹੈ। ਉਹ ਦਵਾਈ ਖਾਏਗੀ, ਬਣ ਜਾਏਗਾ, ਫੇਰ ਨਹੀਂ ਹੋਏਗਾ। ਹਸਬੈਂਡ ਕਹਿੰਦਾ ਜੀ ਮੇਰਾ ਸਪਰਮ ਕਾਊਂਟ ਕਦੇ ਘਟ ਜਾਂਦਾ ਹੈ, ਕਦੇ ਵੱਧ ਜਾਂਦਾ ਹੈ, ਮੈਂ ਦਵਾਈ ਖਾਨਾ। ਮਤਲਬ ਉਹ ਪੇਸ਼ੈਂਟ ਕੋਲ ਇੰਨਾ ਵੱਡਾ ਥੱਬਾ ਹੁੰਦਾ ਹੈ ਜਿਹਦੇ ਵਿੱਚ ਉਹਨੇ ਕਮ ਸੇ ਕਮ 50-60 ਸਕੈਨ ਕਰਾਏ ਹੁੰਦੇ ਹੈ, ਬਾਰ-ਬਾਰ ਸੀਮਨ ਟੈਸਟ ਕਰਾਇਆ ਹੁੰਦਾ ਹੈ, ਬਿਲਕੁਲ ਟਾਈਮ ਇੰਨਾ ਲੰਘਾ ਦਿੰਦੇ ਹੈ। ਸੋ ਮੈਂ ਹਮੇਸ਼ਾ ਕਹਿੰਦੀ ਹਾਂ ਪੇਸ਼ੈਂਟ ਨੂੰ ਕਿ ਇੱਕੋ ਵਾਰ ਸਾਰੇ ਟੈਸਟ ਕਰਾ ਲਓ, ਸਾਨੂੰ ਰੀਜ਼ਨ ਪਤਾ ਲੱਗਣਾ ਚਾਹੀਦਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਹਸਬੈਂਡ ਦਾ ਸਪਰਮ ਕਾਊਂਟ ਘੱਟ ਹੈ, ਹੋ ਸਕਦਾ ਵਾਈਫ ਵਿੱਚ ਵੀ ਪ੍ਰੋਬਲਮ ਹੋਏ, ਹੋ ਸਕਦਾ ਉਹਦੀ ਟਿਊਬਾਂ ਵੀ ਬੰਦ ਹੋਣ, ਹੋ ਸਕਦਾ ਉਹਦੇ ਅੰਡੇ ਵਿੱਚ ਵੀ ਪ੍ਰੋਬਲਮ ਆਏ। ਤੇ ਸਾਰੇ ਟੈਸਟ ਇਕੱਠੇ ਕਰਕੇ ਪੇਸ਼ੈਂਟ ਦੇ ਕੰਕਲੂਡ ਕਰਕੇ ਉਹਨੂੰ ਟਰੀਟਮੈਂਟ ਵਾਸਤੇ ਲਿਆ ਜਾਂਦਾ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਟਿਊਬਸ ਦੀ ਗੱਲ ਕੀਤੀ, ਅੰਡੇ ਦੀ ਗੱਲ ਕੀਤੀ, ਹੈ ਨਾ, ਇੱਕ ਸਰਟਨ ਏਜ 'ਤੇ ਜਾ ਕੇ ਜੇਕਰ ਆਪਾਂ ਮੈਂਸਿਸ ਦੀ ਗੱਲ ਕਰੀਏ, ਪੀਰੀਅਡਸ ਦੀ ਗੱਲ ਕਰੀਏ, ਤਾਂ ਉਹ ਵੀ ਬੰਦ ਹੋ ਜਾਂਦੇ ਆ। ਕੀ ਉਦੋਂ ਵੀ ਪੋਸੀਬਿਲਿਟੀ ਹੈ IVF ਦੀ?
ਦੇਖੋ, ਅੱਜ ਦੇ ਦੌਰ ਵਿੱਚ ਮੈਨੋਪੌਜ਼ ਜਿਹੜਾ ਹੈ ਬਹੁਤ ਜਲਦੀ ਹੋ ਜਾਂਦਾ ਹੈ। ਕਈ ਪੇਸ਼ੈਂਟਸ ਨੂੰ ਪ੍ਰੀ ਮੈਚੁਰ ਓਵੇਰੀਅਨ ਫੇਲੀਅਰ ਹੁੰਦਾ ਹੈ, ਮਤਲਬ ਕਿ ਉਹਨਾਂ ਦੀ ਅੰਡੇਦਾਨੀਆਂ ਕੰਮ ਕਰਨਾ ਛੱਡ ਦਿੰਦੀ ਹੈ, ਜਾਂ ਏਜ ਦੇ ਨਾਲ ਹੋ ਜਾਂਦਾ ਹੈ, ਜਾਂ ਅੰਡਾ ਹੀ ਵੀਕ ਬਣਦਾ ਹੈ, ਜਾਂ ਫਿਰ PCOD ਹੋ ਜਾਂਦਾ ਹੈ, ਜਦ ਕਿ ਅੰਡੇ ਬਹੁਤ ਜ਼ਿਆਦਾ ਵੱਧ ਜਾਂਦੇ ਹੈ, ਮਤਲਬ ਬਣਦੇ ਆ ਤਾਂ ਇੱਕਦਮ ਇਕੱਠੇ ਬਣ ਜਾਂਦੇ ਹੈ। ਸੋ ਡੈਫੀਨੇਟਲੀ ਇਹਨਾਂ ਚੀਜ਼ਾਂ ਦਾ ਟਾਈਮ ਦੇ ਨਾਲ ਬਹੁਤ ਪ੍ਰੋਗਰੈਸ ਹੋ ਗਈ ਹੈ। ਹਾਂ, ਜਿਨ੍ਹਾਂ ਦੇ ਪੀਰੀਅਡਸ ਬੰਦ ਹੋ ਗਏ ਹੈ, ਜਿਨ੍ਹਾਂ ਦੀ ਬੱਚੇਦਾਨੀ ਛੋਟੀ ਹੈ, ਤੈਅ ਨਹੀਂ ਠੀਕ ਬਣ ਰਹੀ, ਉਹ ਵੀ ਪ੍ਰੈਗਨੈਂਸੀ ਲੈ ਸਕਦੇ ਹੈ, ਪਰ ਸਹੀ ਟਰੀਟਮੈਂਟ ਨਾਲ।
ਜੀ, ਏਜ ਵੀ ਮੈਮ ਮੈਟਰ ਕਰਦੀ?
ਬਿਲਕੁਲ, ਏਜ ਦੇ ਨਾਲ ਦੇਖੋ ਜਿਵੇਂ ਜਿਵੇਂ ਏਜ ਵੱਧਦੀ ਹੈ, ਫਰਟੀਲਿਟੀ ਤਾਂ ਵੈਸੇ ਹੀ ਘੱਟ ਜਾਂਦੀ ਹੈ ਨਾ ਇੱਕ ਲੇਡੀ ਦੀ, ਤੇ ਜੇ ਏਜ ਦੇ ਨਾਲ ਐਗ ਕੁਆਲਿਟੀ ਖਰਾਬ ਹੋ ਜਾਂਦੀ ਹੈ, ਵੈਸੇ ਹੀ ਪ੍ਰੈਗਨੈਂਸੀ ਵਿੱਚ ਪ੍ਰੋਬਲਮ ਆਉਂਦੀ ਹੈ। ਬਹੁਤ ਸਾਰੇ ਕਪਲਸ ਹੁੰਦੇ ਆ ਜਿਨ੍ਹਾਂ ਦਾ ਪਹਿਲਾ ਬੱਚਾ ਤਾਂ ਬੜੇ ਆਰਾਮ ਨਾਲ ਹੋ ਜਾਂਦਾ ਹੈ, ਫਿਰ ਉਹ 6 ਸਾਲ ਡਿਸਾਈਡ ਨਹੀਂ ਕਰ ਪਾਉਂਦੇ ਕਿ ਬੱਚਾ ਲੈਣਾ ਨਹੀਂ ਲੈਣਾ, ਜਦੋਂ ਦੁਬਾਰਾ ਟਰਾਈ ਕਰਦੇ ਆ ਬੱਚਾ ਨਹੀਂ ਹੁੰਦਾ। ਸੋ ਜਿੰਨੀ ਘੱਟ ਏਜ ਹੋਏਗੀ, ਉਨੇ ਪ੍ਰੈਗਨੈਂਟ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਹੈ।
ਮੈਮ, ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਸੀ, ਕਈ ਕਪਲਸ ਅਜਿਹੇ ਨੇ ਜਿਨ੍ਹਾਂ ਦੇ 8-10 ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਜਾਂਦਾ ਮੈਰਿਜ ਨੂੰ, ਬੱਚਾ ਨਹੀਂ ਹੁੰਦਾ, ਤੁਹਾਡੇ ਕੋਲ ਆਉਂਦੇ ਨੇ, ਤਾਂ ਉਹਦੇ ਉਹੋ ਜਿਹੇ ਕੇਸਾਂ ਦੇ ਵਿੱਚ ਸਕਸੈਸ ਰੇਟ ਕਿੰਨਾ ਕੁ ਰਹਿੰਦਾ IVF ਦੇ ਵਿੱਚ?
ਦੇਖੋ, ਜਿਹੜੀ ਟੈਕਨੀਕ ਹੈ ਆਪਾਂ ਅੱਜ ਕੱਲ੍ਹ ਐਡਵਾਂਸਡ IVF use ਕਰਦੇ ਆ, ਉਹਦੇ ਨਾਲ ਵੈਸੇ ਹੀ ਕਾਮਯਾਬੀ ਦਰ ਵੱਧ ਗਿਆ। ਪਲੇਨ IVF ਵਿੱਚ ਕੀ ਹੁੰਦਾ ਹੈ? ਐਗ ਕੱਢੇ, ਸਪਰਮ ਮਿਲਾਏ, ਭਰੂਣ ਬਣਾ ਦਿੱਤਾ, ਇੱਕ ਬਲਾਈਂਡ ਪ੍ਰੋਸੀਜਰ ਹੈ। ਬਟ ਜਦ ਅਸੀਂ ਇੱਕ ਸਪਰਮ ਲੈ ਕੇ ਇੱਕ ਅੰਡੇ ਦੇ ਅੰਦਰ ਇੰਜੈਕਟ ਕਰਦੇ ਹਾਂ, ਜਿਹਨੂੰ ਆਪਾਂ Advanced IVF, ICSI, IMSI, laser hatching, blastocyst culture, embryo monitoring, ਇਹਨਾਂ ਦੇ ਨਾਲ ਜਿਹੜਾ ਹੈ ਕਾਮਯਾਬੀ ਦਰ ਵੱਧਦਾ ਹੈ।
ਜੀ ਜੀ, ਇਹ ਸਾਰੀਆਂ ਐਡਵਾਂਸ।
ਇਕਸੀ, ਬਿਲਕੁਲ ਬਿਲਕੁਲ।
ਓਕੇ,
ਹੁਣ ਇਹੋ ਜਿਹੇ ਆਦਮੀ ਵੀ ਆਪਣੀ ਮਤਲਬ ਬੇਬੀ ਲੈ ਸਕਦੇ ਆ ਜਿਨ੍ਹਾਂ ਦੇ ਸ਼ੁਕਰਾਣੂ ਨਿਲ ਹੈ। ਅਗਰ ਉਹਨਾਂ ਦੇ ਸ਼ੁਕਰਾਣੂ ਅੰਦਰ ਬਣ ਰਹੇ ਆ, ਆਪਾਂ ਅੰਦਰੋਂ ਕੱਢ ਕੇ, ਠੀਕ ਹੈ, ਬਿਨਾਂ ਚੀਰ ਫਾੜ ਤੋਂ, ਮਤਲਬ ਬਿਨਾਂ ਟਾਂਕਾ ਲਗਾਏ, ਸਪੈਸ਼ਲ ਟੈਕਨੀਕਸ ਨਾਲ ਸਪਰਮ ਕੱਢੇ ਜਾਂਦੇ ਆ ਬਾਹਰ, ਠੀਕ ਹੈ। ਉਹ ਫਿਰ ਇੱਕ ਸਪਰਮ ਤੇ ਇੱਕ ਐਗ ਦਾ ਮਿਲਨ ਹੁੰਦਾ ਹੈ, ਠੀਕ ਹੈ, ਉਹਨੂੰ ਇਕਸੀ ਕਹਿੰਦੇ ਆ ਆਪਾਂ। ਫਿਰ ਉਹ ਕਰਕੇ ਭਰੂਣ ਤਿਆਰ ਕਰਦੇ ਆ। ਕਈ ਵਾਰ ਕੀ ਹੁੰਦਾ ਹੈ, ਕਿਸੇ ਲੇਡੀ ਨੂੰ ਐਂਡੋਮੈਟਰੀਓਸਿਸ ਹੁੰਦਾ ਹੈ, ਜ਼ਿਆਦਾ ਏਜ ਹੈ, ਉਹ ਜਿਹੜਾ ਭਰੂਣ ਬਣਦਾ ਉਹਦੀ ਪਰਤ ਜਿਹੜੀ ਹੈ ਉਹ ਹੈਚ ਨਹੀਂ ਹੁੰਦੀ। ਜਿਵੇਂ ਕਿ ਇੱਕ ਐਗ, ਮਤਲਬ ਅਸੀਂ ਲੈਂਦੇ ਹਾਂ, ਇੱਕ ਐਗ ਹੁੰਦਾ, ਉਹ ਨਹੀਂ ਟੁੱਟਦਾ ਕਿਉਂਕਿ ਉਹ ਏਜ ਜ਼ਿਆਦਾ ਹੋ ਜਾਂਦੀ ਹੈ, ਤੇ ਲੇਜ਼ਰ ਹੈਚਿੰਗ ਹੁੰਦੀ ਹੈ। ਐਮਬ੍ਰੀਓ ਮੋਨੀਟਰਿੰਗ ਨਾਲ ਜਿਹੜਾ ਸਭ ਤੋਂ ਵਧੀਆ ਐਮਬ੍ਰੀਓ ਹੈ, ਜਿਹੜਾ ਬੱਚਾ ਬਣਾ ਸਕਦਾ ਹੈ ਭਰੂਣ, ਉਹਨੂੰ ਆਪਾਂ ਸਿਲੈਕਟ ਕਰਦੇ ਆ। ਲੇਜ਼ਰ ਹੈਚਿੰਗ ਹੋ ਗਈ, ਇਮਸੀ ਹੋ ਗਈ, ਮਤਲਬ ਕਿ ਇੱਕ ਸ਼ੁਕਰਾਣੂ ਨੂੰ ਕਿੰਨੇ ਥਾਊਜ਼ੈਂਡ ਟਾਈਮਸ ਅਸੀਂ ਮੈਗਨੀਫਾਈ ਕਰਕੇ ਦੇਖਦੇ ਆ ਕਿ ਉਹ ਸ਼ੁਕਰਾਣੂ ਜਿਹੜਾ ਹੈ ਬੱਚਾ ਪੈਦਾ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ। ਜਿਹੜਾ ਸਭ ਤੋਂ ਵਧੀਆ ਸ਼ੁਕਰਾਣੂ ਹੁੰਦਾ ਉਹ ਆਪਾਂ ਸਿਲੈਕਟ ਕਰਦੇ ਆ, ਕਿਉਂਕਿ ਨਾਰਮਲ IVF ਵਿੱਚ ਅਸੀਂ ਨਹੀਂ ਕਰਦੇ ਆ ਤੇ ਕਾਮਯਾਬੀ ਦਰ ਜਿਹੜਾ ਹੈ ਨਹੀਂ ਹੈ। ਸੋ ਇਹੋ ਜਿਹੀ ਟੈਕਨੀਕਸ ਨਾਲ 50 ਤੋਂ 70% ਤੱਕ ਸਕਸੈਸ ਰੇਟ ਵੱਧ ਗਿਆ ਹੈ।
ਐਡਵਾਂਸ ਟੈਕਨੀਕ ਦੇ ਨਾਲ।
ਬਿਲਕੁਲ।
ਓਕੇ ਜੀ।
ਹੁਣ ਐਮਬ੍ਰੀਓ ਫਰੀਜ਼ਿੰਗ ਹੋ ਗਈ ਹੈ, ਐਗ ਫਰੀਜ਼ਿੰਗ ਹੋ ਗਈ ਹੈ। ਉਹਦੇ ਨਾਲ ਜਿਵੇਂ ਕਿ ਇੱਕ ਲੇਡੀ ਹੈ, ਉਹਨੇ ਇੱਕ ਸਾਈਕਲ IVF ਦਾ ਕਰਾਇਆ, ਮੰਨ ਲਓ ਉਹਦੇ ਭਰੂਣ ਬਚ ਗਏ, ਭਰੂਣ ਅਸੀਂ ਸੁੱਟਦੇ ਨਹੀਂ, ਉਹ ਫਰੀਜ਼ ਹੋ ਜਾਂਦੇ ਹੈ, ਠੀਕ ਹੈ। ਸੋ ਇਹਦੇ ਨਾਲ ਪੇਸ਼ੈਂਟ ਦਾ ਜਿਹੜਾ ਇਮੋਸ਼ਨਲ ਸਟ੍ਰੈਸ, ਫਿਜ਼ੀਕਲ ਸਟ੍ਰੈਸ ਉਹ ਵੀ ਘੱਟ ਜਾਂਦਾ ਹੈ, ਫਾਈਨੈਂਸ਼ੀਅਲ ਸਟ੍ਰੈਸ ਵੀ ਘੱਟ ਹੋ ਜਾਂਦਾ ਹੈ ਪੇਸ਼ੈਂਟ ਦਾ। ਉਹਦੇ ਬੱਚੇ ਬਚੇ ਹੁੰਦੇ ਆ, ਉਹ ਫਰੀਜ਼ ਕੀਤੇ ਹੁੰਦੇ ਆ, ਫਿਰ ਉਹ ਆਪਾਂ ਐਮਬ੍ਰੀਓ ਟ੍ਰਾਂਸਫਰ ਕਰ।
ਜੀ ਮੈਮ, ਜਿਹੜੇ ਸ਼ਹਿਰ ਦੇ ਆਪਾਂ ਪੇਸ਼ੈਂਟ ਕਹੀਏ ਉਹ ਤਾਂ ਅਵੇਅਰ ਹੁੰਦੇ ਆ, ਪਿੰਡਾਂ ਵਾਲੇ ਬਹੁਤੇ ਅਵੇਅਰ ਨਹੀਂ ਹੁੰਦੇ। ਜਦੋਂ ਤੁਹਾਡੇ ਕੋਲ ਆਉਂਦੇ ਆ, ਜਿਸ ਤਰ੍ਹਾਂ ਤੁਸੀਂ IVF ਕਿਹਾ, ਐਡਵਾਂਸ IVF ਹੈ ਨਾ, ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਸਮਝਾਉਂਦੇ ਹੋ ਕਿ ਕਿੱਧਰ ਜਾਣਾ ਤੁਹਾਡੇ ਲਈ ਬੈਟਰ ਹੈ, ਰਿਜ਼ਲਟ ਕਿੱਧਰ ਬੈਟਰ ਹੋਏਗਾ?
ਦੇਖੋ, ਪੇਸ਼ੈਂਟ ਤਾਂ ਪੇਸ਼ੈਂਟ ਹੈ, ਚਾਹੇ ਉਹ ਜਿੰਨਾ ਮਰਜ਼ੀ ਪੜ੍ਹ ਲਿਖ ਜਾਏ, ਪਰ ਮੈਂ ਵੀ ਕਦੇ ਜਾਵਾਂਗੀ ਡਾਕਟਰ ਨਾਲ, ਡਾਕਟਰ ਨੂੰ ਚਾਹੇ ਦੰਦ ਦਿਖਾਉਣ ਜਾਏ ਜਾਂ ਕੁਛ, ਪੇਸ਼ੈਂਟ ਪੇਸ਼ੈਂਟ ਹੈ। ਉਹਨੂੰ ਸਿਰਫ ਸਮਝਾਉਣ ਦਾ ਤਰੀਕਾ ਜਿਹੜਾ ਹੈ ਉਹ ਥੋੜ੍ਹਾ ਡਿਫਰੈਂਟ ਹੁੰਦਾ ਹੈ। ਜਿਹਨੂੰ ਨੌਲੇਜ ਹੈ, ਅੱਜ ਕੱਲ੍ਹ AI ਆ ਗਿਆ, ਗੂਗਲ ਆ ਗਿਆ, ਮੇਰੇ ਖਿਆਲ ਹਰ ਬੰਦਾ ਦੇਖਦਾ, ਚਾਹੇ ਉਹ ਐਜੂਕੇਟਿਡ ਹੋਏ ਨਾ ਹੋਏ, ਉਹਨੂੰ ਸਾਰੀ ਨੌਲੇਜ ਹੁੰਦੀ ਹੈ। ਬਸ ਉਹ ਨੌਲੇਜ ਉਹਨੂੰ ਦੱਸਣਾ, ਉਹਨੂੰ ਬਿਲੀਵ ਕਰਾਉਣਾ ਕਿ ਇਸ ਵਿਧੀ ਦੇ ਨਾਲ ਪ੍ਰੈਗਨੈਂਸੀ ਹੋ ਸਕਦੀ ਹੈ।
ਕੰਪਲਿਕੇਸ਼ਨਸ ਰਹਿੰਦੀਆਂ ਨੇ ਇਸ ਵਿਧੀ ਦੇ ਵਿੱਚ?
ਦੇਖੋ, ਅਗਰ ਸੇਫ ਹੈਂਡਸ ਵਿੱਚ ਕੀਤਾ ਜਾਏ, ਮੈਨੂੰ ਪੇਸ਼ੈਂਟ ਬਹੁਤ ਕੁਐਸਚਨ ਪੁੱਛਦਾ ਹੈ ਕਿ ਕੀ ਕੰਪਲਿਕੇਸ਼ਨਸ ਹੋਣਗੀਆਂ, ਮੇਰੀ ਸਿਹਤ 'ਤੇ ਕੀ ਨੁਕਸਾਨ ਆਏਗਾ। ਜੇ ਸੇਫ ਹੈਂਡਸ ਵਿੱਚ ਪ੍ਰੋਪਰ ਡਾਕਟਰ ਕਰੇ ਤਾਂ ਮੈਂ ਕਹਿੰਦੀ ਹਾਂ ਇੱਕੋ ਹੀ ਕੰਪਲਿਕੇਸ਼ਨ ਹੋਏਗੀ, ਤੁਹਾਨੂੰ ਪ੍ਰੈਗਨੈਂਸੀ ਹੋ ਜਾਏਗੀ, ਬੇਬੀ ਆ ਜਾਏਗਾ, ਉਹਨੂੰ ਸੰਭਾਲਣਾ ਪਏਗਾ।
<laughs> ਜੀ। ਹੂੰ।
ਸੋ ਇਹ ਪ੍ਰੋਸੀਜਰ ਹੈ ਮੇਰਾ, ਜਿਹੜੇ ਮਿਥਸ ਹੈ ਇਹਦੇ ਨਾਲ ਐਸੋਸੀਏਟਿਡ, ਕਿ ਕੋਈ ਹਾਰਮ ਨਹੀਂ ਕਰਦਾ। ਟੀਕੇ ਲੱਗਦੇ ਹੈ, ਪਰ ਉਹ ਹਾਰਮੋਨਲ ਇੰਜੈਕਸ਼ਨਸ ਹੁੰਦੇ ਹੈ, ਬਹੁਤ ਪਤਲੀ ਸੂਈ ਹੁੰਦੀ ਹੈ ਜਿਹਦੇ ਨਾਲ ਲੱਗਦੇ ਹੈ, ਠੀਕ ਹੈ। ਥੋੜ੍ਹੀ ਬਹੁਤ ਦਰਦ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ।
ਉਹ ਨਾਰਮਲ ਹੁੰਦਾ ਹੈ ਪ੍ਰੋਸੀਜਰ, ਠੀਕ ਹੈ। ਜਿਹੜੇ ਮੈਡੀਕੇਸ਼ਨਸ ਹੈ, ਉਹ ਸਾਰੀ ਵਾਸ਼ ਆਊਟ ਹੋ ਜਾਂਦੀ ਹੈ। ਸੋ ਜਾਂ ਜਦ ਪੇਸ਼ੈਂਟ ਪ੍ਰੈਗਨੈਂਟ ਹੋ ਜਾਂਦਾ ਹੈ, ਕੋਈ ਪੇਸ਼ੈਂਟ ਨੂੰ ਬੈੱਡ ਰੈਸਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਮਤਲਬ ਉਹ ਆਪਣੀ ਨਾਰਮਲ ਐਕਟੀਵਿਟੀਜ਼ ਕਰ ਸਕਦਾ ਹੈ। ਜਿੰਨਾ ਰੈਸਟ ਕਰਾਉਣਾ ਆਪਾਂ ਹਸਪਤਾਲ ਵਿੱਚ ਕਰਾ ਦਿੰਦੇ ਹਾਂ ਪੇਸ਼ੈਂਟ ਨੂੰ, ਉਹ ਡੇ ਟੂ ਡੇ ਐਕਟੀਵਿਟੀਜ਼ ਕਰ ਸਕਦਾ, ਉਹਦੀ ਸਿਹਤ ਨਹੀਂ ਖਰਾਬ ਹੁੰਦੀ। ਸੋ ਕੋਈ ਕਿਉਂਕਿ ਪੇਸ਼ੈਂਟਸ ਹੈ, ਅੱਜ ਕੱਲ੍ਹ ਲੇਡੀਜ਼ ਬਹੁਤ ਵਰਕਿੰਗ ਹੋ ਗਈਆਂ, ਪਿੰਡਾਂ ਵਾਲੀਆਂ ਵੀ ਘਰੇ ਕੰਮ ਕਰਦੀਆਂ, ਕੋਈ ਲੇਡੀਜ਼ ਵਰਕਿੰਗ ਹੈ, ਉਹ ਜੋਬਸ ਨਹੀਂ ਛੱਡ ਸਕਦੀਆਂ, ਠੀਕ ਹੈ, ਤੇ ਉਹ ਨੋਰਮਲ ਲਾਈਫ ਬਿਤਾ ਸਕਦੀ ਹੈ IVF ਤੋਂ।
ਓਕੇ ਮੈਮ, ਜਿਵੇਂ ਆਪਾਂ ਕੋਈ ਵੀ ਪ੍ਰੋਬਲਮ ਹੈ, ਉਹਦਾ ਸੋਲਿਊਸ਼ਨ ਕਰਨਾ ਹੈ, ਸਭ ਤੋਂ ਪਹਿਲਾਂ ਸਾਨੂੰ ਰੀਜ਼ਨ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ।
ਬਿਲਕੁਲ, because ਬਿਨਾਂ ਰੀਜ਼ਨ ਤੋਂ, ਮਤਲਬ ਪੇਸ਼ੈਂਟ ਕਈ ਵਾਰ ਮੈਨੂੰ ਆ ਕੇ ਪੁੱਛਦਾ ਕਿ ਸਾਰੀ ਰਿਪੋਰਟਾਂ ਨਾਰਮਲ ਹੈ ਮੇਰੀ, ਪਰ ਫਿਰ ਵੀ ਨਹੀਂ ਪ੍ਰੈਗਨੈਂਸੀ ਹੋ ਰਹੀ। ਬਹੁਤ ਪੇਸ਼ੈਂਟ ਆਉਂਦੇ ਆ, ਕਈ ਵਾਰ ਤਾਂ ਟੈਸਟ ਹੀ ਨਹੀਂ ਪੂਰੇ ਹੋਏ ਹੁੰਦੇ। ਕਈ ਵਾਰ ਹੁੰਦਾ ਕਿ ਮੈਂ ਫਿਰ ਉਹਨਾਂ ਨੂੰ ਰੀਜ਼ਨਸ ਦੱਸਦੀ ਆ, ਇਮਿਊਨੋਲੋਜੀਕਲ ਬਹੁਤ ਫੈਕਟਰਸ ਹੁੰਦੇ ਆ ਕਿ ਜਿਹਦੇ ਕਾਰਨ ਉਹ ਨਹੀਂ ਹੁੰਦਾ ਤੇ ਉਹਨਾਂ ਨੂੰ ਮੈਡੀਕਲ ਹੈਲਪ ਲੈਣੀ ਚਾਹੀਦੀ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਇਕਸੀ, ਐਡਵਾਂਸਡ IVF ਬਹੁਤ ਹੈਲਪਫੁਲ ਹੁੰਦਾ ਪੇਸ਼ੈਂਟ ਵਾਸਤੇ।
ਬਾਂਝਪਨ ਦੇ ਆਪਾਂ ਕੀ ਰੀਜ਼ਨ, ਕੀ ਮੇਨ ਜਿਹੜੇ ਨੇ ਜਿਨ੍ਹਾਂ ਕਰਕੇ ਪ੍ਰੋਬਲਮ ਜ਼ਿਆਦਾ ਹੋ ਰਹੀ ਹੈ? ਕਿਉਂਕਿ ਪਿਛਲੇ ਆਪਾਂ 20-30 ਸਾਲ ਪਿੱਛੇ ਦੇਖੀਏ ਤਾਂ I think ਇੰਨੀ ਪ੍ਰੋਬਲਮ ਨਹੀਂ ਹੁੰਦੀ ਸੀ ਜਿੰਨੀ ਹੁਣ ਹੋ ਰਹੀ ਹੈ। ਕੀ ਮੇਨ ਕਾਜ਼ ਨੇ ਇਹਦੇ?
ਦੇਖੋ, ਮੇਨ ਕਾਜ਼, ਦੇਖੋ, ਆਦਮੀਆਂ ਵਿੱਚ ਸ਼ੁਕਰਾਣੂਆਂ ਦੀ ਕਮੀ ਹੋਣਾ, ਹੁਣ ਕਮੀ ਜਾਂ ਬਿਲਕੁਲ ਨਿਲ ਹੋਣਾ। ਕਈ ਵਾਰ ਇੱਕ ਮੇਲ ਹੈ, ਉਹ ਬਿਲਕੁਲ ਨੋਰਮਲ ਹੈ, ਬਿਲਕੁਲ ਨੋਰਮਲ ਲਾਈਫ ਲੀਡ ਕਰਦਾ, ਪਰ ਸਪਰਮਸ ਨਿਲ ਹੈ। ਸਭ ਤੋਂ ਪਹਿਲਾਂ ਤਾਂ ਰੀਜ਼ਨ ਦੇਖਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਨਿਲ ਕਿਉਂ ਹੈ ਪੇਸ਼ੈਂਟ ਦੇ, ਕਿਉਂਕਿ ਪੇਸ਼ੈਂਟ ਜਦ ਮੇਰੇ ਕੋਲ ਆਉਂਦਾ ਹੈ, ਉਹਨੇ 10 5 6 ਵਾਰ FNAC ਕਰਾਈ ਹੁੰਦੀ ਹੈ, ਥਾਂ ਥਾਂ ਦੇ ਟੈਸਟ ਕਰਾਏ ਹੁੰਦੇ ਹੈ। ਸਿੰਪਲ ਹਾਰਮੋਨਲ ਟੈਸਟ ਨਾਲ ਸਾਨੂੰ ਪਤਾ ਲੱਗ ਜਾਂਦਾ ਹੈ ਬਲੱਡ ਟੈਸਟ ਵਿੱਚ ਕਿ ਉਹਨਾਂ ਦੇ ਸਪਰਮਸ ਕਿਉਂ ਬਣ ਰਹੇ ਹੈ ਕਿ ਨਹੀਂ, ਕੀ ਕੀ ਕਾਰਨ ਹੈ, ਬ੍ਰੇਨ ਤੋਂ ਸਿਗਨਲ ਨਹੀਂ ਆ ਰਿਹਾ, ਬਲੋਕੇਜ ਹੈ, ਸਪਰਮਸ ਬਾਹਰ ਨਹੀਂ ਆ ਰਹੇ ਗੋਲੀਆਂ ਤੋਂ, ਠੀਕ ਹੈ, ਜਾਂ ਫਿਰ ਜੇ ਘੱਟ ਬਣ ਰਿਹਾ ਤਾਂ ਕਿਉਂ ਬਣ ਰਿਹਾ, ਕੋਈ ਲਾਈਫ ਸਟਾਈਲ ਹੈ, ਓਬੈਸਿਟੀ ਹੈ, ਡਾਇਬਟੀਜ਼, ਥਾਇਰੋਇਡ ਡਿਸਆਰਡਰ ਹੈ, ਉਹ ਵੀ ਜਿਹੜੇ ਕਾਰਨ ਹੈ ਹੋ ਸਕਦੇ ਹੈ। ਲੇਡੀਜ਼ ਵਿੱਚ ਜਿਹੜੀ ਟਿਊਬਾਂ ਬੰਦ ਹੋ ਸਕਦੀ ਹੈ, ਕਿਸੇ ਵੀ ਕਾਰਨ ਹੋ ਸਕਦੀ ਹੈ, ਇਨਫੈਕਸ਼ਨ ਦੇ ਕਾਰਨ ਹੋ ਸਕਦੀ ਹੈ, ਟੀਬੀ ਦੇ ਕਾਰਨ ਹੋ ਸਕਦੀ ਹੈ, ਐਂਡੋਮੈਟਰੀਓਸਿਸ ਕਾਰਨ ਹੋ ਸਕਦੀ ਹੈ, ਜਾਂ ਫਿਰ ਬੱਚੇਦਾਨੀ ਵਿੱਚ ਰਸੌਲੀਆਂ ਹੋਣ, ਬੱਚੇਦਾਨੀ ਦੀ ਤਹਿ ਕਮਜ਼ੋਰ ਬਣਦੀ ਹੋਏ, ਬੱਚੇਦਾਨੀ ਛੋਟੀ ਹੋਏ ਜੋ ਬੱਚਾ ਨਹੀਂ ਫੜ ਸਕਦੀ, ਉਹ ਪ੍ਰੋਬਲਮ ਹੋ ਸਕਦੇ ਆ। ਅੰਡੇਦਾਨੀ ਵਿੱਚ ਰਸੌਲੀਆਂ ਹੋਣਾ, ਸਿਸਟ ਹੋਣਾ, ਠੀਕ ਹੈ, PCOD ਦੀ ਪ੍ਰੋਬਲਮ ਹੋਣਾ, ਉਹ ਸਾਰੇ ਜਿਹੜੇ ਹੈ ਕਾਰਨ ਹੈ ਕਿ ਪ੍ਰੈਗਨੈਂਸੀ ਨਹੀਂ ਹੋ ਸਕਦੀ।
ਮੈਮ, ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਲੇਡੀਜ਼ ਇਦਾਂ ਦੀਆਂ ਜਿਨ੍ਹਾਂ ਨੂੰ ਪਤਾ ਲੱਗਦਾ ਕਿ ਬੱਚੇਦਾਨੀ ਦੇ ਵਿੱਚ ਰਸੌਲੀਆਂ, ਕੀ ਉਹਦਾ ਹੱਲ ਹੈ? ਆਪਰੇਟ ਉਹਨਾਂ ਨੂੰ ਕਰਾਉਣਾ ਚਾਹੀਦਾ ਜਾਂ ਉਸ ਕੇਸ ਦੇ ਵਿੱਚ ਵੀ IVF ਬਿਨਾਂ ਆਪਰੇਟ ਤੋਂ ਹੋ ਸਕਦਾ ਹੈ?
ਦੇਖੋ, ਇਹ ਡਿਪੈਂਡ ਕਰਦਾ ਹੈ ਪੇਸ਼ੈਂਟ ਵਿੱਚ, ਬੱਚੇਦਾਨੀ ਵਿੱਚ ਵੀ ਰਸੌਲੀ ਹੋ ਸਕਦੀ ਹੈ, ਅੰਡੇਦਾਨੀ ਵਿੱਚ ਵੀ ਰਸੌਲੀ ਹੁੰਦੀ ਹੈ।
ਜਿਹੜੀ ਬੱਚੇਦਾਨੀ ਦੀ ਰਸੌਲੀ ਹੈ, ਸਭ ਤੋਂ ਪਹਿਲਾਂ ਦੇਖਣਾ ਬਹੁਤ ਜ਼ਰੂਰੀ ਹੈ ਕਿ ਉਹ ਕਿੰਨੇ ਸਾਈਜ਼ ਦੀ ਹੈ ਤੇ ਤੈਰ ਤੋਂ ਕਿੰਨੇ ਦੂਰ ਹੈ।
ਓਕੇ।
ਮਤਲਬ ਜਿੱਥੇ ਅਗਰ ਭਰੂਣ ਗਰੋ ਕਰਨਾ ਹੈ, ਬੇਬੀ ਨੇ ਗਰੋ ਕਰਨਾ ਹੈ, ਜੇ ਉਹ ਉੱਥੋਂ ਦੂਰ ਹੈ ਤੇ ਉਹ ਕੋਈ ਡਿਸਟਰਬ ਨਹੀਂ ਕਰੇਗੀ, ਠੀਕ ਹੈ। ਫਿਰ ਬਾਰ-ਬਾਰ ਕਰਾਉਣਾ ਆਪਰੇਸ਼ਨ, ਉਹਦਾ ਕੋਈ ਫਾਇਦਾ ਨਹੀਂ ਹੈ। ਅਗਰ ਕਿਸੇ ਲੇਡੀ ਨੂੰ ਐਂਡੋਮੈਟਰੀਓਟਿਕ ਸਿਸਟ ਹੈ, ਉਹਨੂੰ ਸਿੰਪਟਮਸ ਹੋ ਰਹੇ ਹੈ, ਦੇਖਣਾ ਪੈਂਦਾ ਹੈ, ਮਤਲਬ ਅਸੈਸ ਕਰਨਾ ਪੈਂਦਾ ਹੈ ਕਿ ਇਸ ਸਿਸਟ ਦਾ ਕੀ ਕਰਨਾ ਹੈ, ਕਿ ਡਾਇਰੈਕਟਲੀ IVF ਕਰ ਲਈਏ ਜਾਂ ਪਹਿਲੇ ਐਗਸ ਕੱਢ ਕੇ ਭਰੂਣ ਬਣਾ ਕੇ ਫਰੀਜ਼ ਕਰ ਲਓ, ਫਿਰ ਉਹਨੂੰ ਰਿਲੀਫ ਮਿਲੇ, ਫਿਰ ਉਹ ਐਮਬ੍ਰੀਓ ਟ੍ਰਾਂਸਫਰ ਕਰ ਲਿਓ। ਪਰ ਮੈਂ ਹਮੇਸ਼ਾ ਕਹਿਣਾ ਚਾਹੂੰਗੀ ਕਿ ਅਨਨੈਸੈਸਰੀ ਸਰਜੀਕਲ ਇੰਟਰਵੈਂਸ਼ਨਸ ਕਰਨ ਦਾ ਕੋਈ ਫਾਇਦਾ ਨਹੀਂ ਹੈ। ਹੁਣ 4D ultrasound ਆ ਗਈ ਹੈ, ਤੁਸੀਂ ਬੱਚੇਦਾਨੀ ਦੀ ਕੈਵਿਟੀ ਦੇਖ ਸਕਦੇ ਹੋ ਬੜੇ ਆਰਾਮ ਨਾਲ। ਤੁਹਾਨੂੰ ਹੋਰ ਬਹੁਤ ਚੀਜ਼ਾਂ ਜਿਹੜੀ ਕਿ MRI ਤੇ ਨਜ਼ਰ ਆਉਣੀਆਂ ਸੀ, ਹੁਣ ਅੱਜ ਕੱਲ੍ਹ 4D ultrasound ਵਿੱਚ ਵੀ ਆ ਗਈ ਹੈ, AI ਦੀ ਮਸ਼ੀਨਾਂ ਆ ਗਈਆਂ, ਉਹਦੇ ਨਾਲ ਸਾਰਾ ਕੁਝ ਜਿਹੜਾ ਹੈ ਸਾਨੂੰ ਪਤਾ ਲੱਗ ਸਕਦਾ ਹੈ।
ਪਤਾ ਲੱਗ ਜਾਂਦਾ। ਮੈਮ, ਇੱਕ ਜਿਵੇਂ ਹੋਰ ਬੜੀ ਕਾਮਨ ਪ੍ਰੋਬਲਮ ਅਸੀਂ ਦੇਖਦੇ ਹਾਂ, ਜਿਹੜੇ I think ਬਹੁਤ ਸਾਰੇ ਕਾਲਰ ਵੀ, ਜਿੱਦਾਂ ਅਲੱਗ-ਅਲੱਗ ਸ਼ੋਅ ਚੱਲਦੇ ਨੇ, ਕਾਲਰ ਫੋਨ ਕਰਦੇ ਰਹਿੰਦੇ ਨੇ ਕਿ ਬੱਚਾ ਜਿਹੜਾ ਉਹ ਟਿਊਬ ਦੇ ਵਿੱਚ ਹੋ ਜਾਂਦਾ, ਟਿਊਬ ਦੇ ਵਿੱਚ ਚਲਾ ਜਾਂਦਾ। ਉਹ ਕੀ ਸਮੱਸਿਆ ਹੁੰਦੀ ਹੈ, ਕੀ ਫਿਰ ਉਹਦਾ ਕੀ ਸੋਲਿਊਸ਼ਨ ਕੀ ਹੁੰਦਾ ਉਹਦਾ?
ਦੇਖੋ, ਬਹੁਤ ਕੇਸਿਸ ਹੁੰਦੇ ਆ, ਇਹਨੂੰ ਆਪਾਂ ਐਕਟੋਪਿਕ ਪ੍ਰੈਗਨੈਂਸੀ ਕਹਿੰਦੇ ਆ, ਠੀਕ ਹੈ। ਇਹ IVF ਦੇ ਬਾਅਦ ਵੀ ਕਈ ਪੇਸ਼ੈਂਟਸ ਨੂੰ ਹੁੰਦੀ ਹੈ ਜਿਨ੍ਹਾਂ ਨੂੰ ਜਿਹੜਾ ਐਂਡੋਮੈਟਰੀਓਸਿਸ ਕਾਰਨ ਜਾਂ ਟਿਊਬਲ ਡੈਮੇਜ ਹੈ, ਕਿਉਂਕਿ ਇੱਕ ਤੇ ਸਪਰਮ ਦਾ ਮਿਲਨ ਟਿਊਬ ਵਿੱਚ ਹੁੰਦਾ ਹੈ, ਫਿਰ ਉਹ ਬੇਬੀ ਟਰੈਵਲ ਕਰਦਾ ਹੈ ਯੂਟਰਸ ਦੇ ਵਿੱਚ, ਠੀਕ ਹੈ।
ਜੀ।
ਕਈ ਵਾਰ ਕੀ ਹੁੰਦਾ ਕਿ ਉਹ ਉੱਥੇ ਹੀ ਰਹਿ ਜਾਂਦਾ ਹੈ, ਮਤਲਬ ਟਿਊਬ ਜਿਹੜੀ ਹੈ ਉਹਦੀ ਫੰਕਸ਼ਨ ਠੀਕ ਨਹੀਂ ਹੈ, ਉਹ ਐਮਰਜੈਂਸੀ ਹੁੰਦੀ ਹੈ, ਉਹਦੇ ਵਿੱਚ ਟਿਊਬ ਕੱਢਣੀ ਪੈਂਦੀ ਹੈ। ਜੇ ਇੱਕ ਪੇਸ਼ੈਂਟ ਨੂੰ ਐਕਟੋਪਿਕ ਪ੍ਰੈਗਨੈਂਸੀ ਹੋ ਗਈ ਹੈ ਤਾਂ ਉਹ ਟਿਊਬ ਡੈਮੇਜ ਹੋ ਜਾਂਦੀ ਹੈ, ਅਲਟੀਮੇਟਲੀ ਫਿਰ ਦੂਜੀ ਟਿਊਬ ਵੀ ਇਫੈਕਟ ਹੋ ਜਾਂਦੀ ਹੈ। ਸੋ ਅਸੀਂ ਪੇਸ਼ੈਂਟ ਨੂੰ ਹਮੇਸ਼ਾ ਐਡਵਾਈਸ ਕਰਦੇ ਹਾਂ ਕਿ ਸਹੀ ਟਾਈਮ ਤੇ ਅਗਰ ਤੁਸੀਂ ਟਰੀਟਮੈਂਟ ਕਰਾ ਲਓਗੇ, ਚਾਹੇ ਮਾਣੋ IVF ਹੀ ਕਰਾਉਣਾ ਪਏਗਾ ਉਹਨਾਂ ਨੂੰ, ਤੇ ਉਹਨਾਂ ਨੂੰ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਵਾਰ ਜੇ ਐਕਟੋਪਿਕ ਹੋ ਗਈ ਤਾਂ ਉਹ ਬਾਰ-ਬਾਰ ਹੋਏਗੀ, ਦੂਜੀ ਟਿਊਬ ਵਿੱਚ ਵੀ ਹੋ ਸਕਦੀ ਹੈ।
ਓਕੇ ਮੈਮ, ਜਦੋਂ ਜਿਹੜੇ ਪੇਰੈਂਟਸ ਨੇ IVF ਕਰਾਉਂਦੇ ਨੇ, ਬੱਚੇ ਟਵਿੰਸ ਹੁੰਦੇ ਨੇ ਕਿ ਕਿੰਨੇ ਕੁ ਚਾਂਸਿਸ ਹੁੰਦੇ ਨੇ ਕਿ ਟਵਿੰਸ ਹੋਣਗੇ? ਕਿਉਂਕਿ ਮੈਂ ਵੀ ਸਟੱਡੀ ਕਰ ਰਹੀ ਸੀ ਨਾ ਜਦੋਂ, ਵੈਸੇ ਚਲੋ ਮੇਰਾ ਫੀਲਡ ਹੋਰ ਸੀਗਾ, ਪਰ ਮੈਨੂੰ ਇਹ ਸੀ ਕਿ ਸਵਾਲ ਪੁੱਛਣੇ ਆ ਤਾਂ ਥੋੜ੍ਹੀ ਸਟੱਡੀ ਹੋਣੀ ਚਾਹੀਦੀ ਹੈ। ਉਹਦੇ 'ਚ ਮੈਂ ਇੱਕ ਸਵਾਲ ਕਿਸੇ ਦਾ ਨੋਟ ਕੀਤਾ ਸੀ ਕਿ ਕਈ ਪੇਰੈਂਟਸ ਐਵੇਂ ਦੇ ਹੁੰਦੇ ਜਿਹੜੇ ਚਾਹੁੰਦੇ ਨੇ ਕਿ ਸਾਡੇ ਤਿੰਨ ਬੱਚੇ ਹੋਣ। ਕੀ ਇਹ ਪੋਸੀਬਿਲਿਟੀ ਹੈ IVF ਦੇ ਵਿੱਚ?
ਦੇਖੋ, ਟਵਿੰਸ ਤਾਂ ਹੋ ਸਕਦੇ ਆ, ਮਤਲਬ ਕਿ ਤੁਸੀਂ ਦੋ ਐਮਬ੍ਰੀਓ ਰੱਖੇ, ਦੋਨੋਂ ਗਰੋ ਕਰ ਗਏ, ਠੀਕ ਹੈ। ਨਾਰਮਲ ਵੀ ਕਈ ਵਾਰ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੈ ਟਵਿੰਸ ਦੀ, ਉਹਨਾਂ ਨੂੰ ਵੀ ਹੁੰਦੇ ਆ। ਤੇ ਪੇਸ਼ੈਂਟ ਮੇਰੇ ਕੋਲ ਬਹੁਤ ਕਾਮਨ ਕੁਐਸਚਨ ਆਉਂਦਾ ਕਿ ਅਸੀਂ ਹੁਣ IVF ਕਰਾ ਰਹੇ ਹਾਂ ਤੇ ਅਸੀਂ ਬਾਰ-ਬਾਰ ਨਹੀਂ ਕਰਾ ਸਕਦੇ, ਮਤਲਬ ਇੰਨਾ ਸਟ੍ਰੈਸਫੁਲ ਪ੍ਰੋਸੀਜਰ ਹੈ, ਤੇ ਤੁਸੀਂ ਜੋੜੇ ਕਰ ਦਿਓ ਕਿ ਫੈਮਿਲੀ ਕੰਪਲੀਟ ਹੋ ਜਾਏ, ਬਿਲਕੁਲ ਠੀਕ ਹੈ।
ਓਕੇ।
ਤੇ ਮੇਰਾ ਹਮੇਸ਼ਾ ਆਨਸਰ ਹੁੰਦਾ, ਅਸੀਂ ਟਰਾਈ ਕਰ ਸਕਦੇ ਹਾਂ, ਦੋ ਭਰੂਣ ਰੱਖਾਂਗੇ, ਵਾਹਿਗੁਰੂ ਦੀ ਮਿਹਰ ਰਹੀ ਤਾਂ ਦੋਨੋਂ ਗਰੋ ਕਰ ਜਾਣਗੇ, ਠੀਕ ਹੈ। ਪੇਸ਼ੈਂਟ ਖੁਸ਼ ਹੁੰਦਾ ਕਿ ਫੈਮਿਲੀ ਕੰਪਲੀਟ ਹੋ ਜਾਂਦੀ ਹੈ।
ਤੇ ਆਹ ਰੀਜ਼ਨ ਹੈ ਕਈ ਵਾਰ।
ਮੈਮ, ਜਦੋਂ ਜਿਵੇਂ ਤੁਹਾਡਾ ਬਹੁਤ ਲੰਬਾ ਐਕਸਪੀਰੀਅੰਸ ਹੈ ਨਾ, ਜਿਹੜੇ ਪੇਰੈਂਟਸ ਤੁਹਾਡੇ ਕੋਲੇ ਆਉਂਦੇ ਨੇ ਜਦੋਂ ਬੱਚਾ ਹੋ ਜਾਂਦਾ, ਉਸ ਸਮੇਂ ਤੁਹਾਡੀ ਮਤਲਬ ਇੱਕ ਫੀਲਿੰਗ ਕਿਵੇਂ ਹੁੰਦੀ ਹੈ? ਕਿਉਂਕਿ ਬੜੇ ਕੇਸਿਸ ਤੁਹਾਡੇ ਕੋਲੇ ਐਵੇਂ ਦੇ ਆਉਂਦੇ ਹੋਣਗੇ ਕਿ ਬਹੁਤ ਲੰਬੇ ਸਮੇਂ ਬਾਅਦ ਉਹਨਾਂ ਦੇ ਘਰੇ ਬੇਬੀ ਹੁੰਦਾ, ਫਿਰ ਤੁਹਾਡੀਆਂ ਫੀਲਿੰਗਸ ਕਿਵੇਂ ਦੀਆਂ ਹੁੰਦੀਆਂ? ਕਿਉਂਕਿ ਪੇਰੈਂਟਸ ਤਾਂ ਖੁਸ਼ ਹੁੰਦੇ ਹੀ ਹੋਣਗੇ।
ਬਹੁਤ ਡਿਫਰੈਂਟ ਹੁੰਦੀ ਹੈ। ਪਹਿਲੇ ਤਾਂ ਕੰਮ ਕਰਨ ਟਾਈਮ ਸਟ੍ਰੈਸ ਵੀ ਹੁੰਦਾ ਹੈ ਕਿ ਹਾਂ, ਪੇਸ਼ੈਂਟ ਪ੍ਰੈਗਨੈਂਟ ਹੋਏ, ਬੇਬੀ ਲੈ ਕੇ ਜਾਏ। ਫਿਰ ਉਹ ਜਦ ਸਕਸੈਸ ਹੋ ਜਾਂਦਾ ਹੈ, ਬੇਬੀ ਆਉਂਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਉਹ ਖੁਸ਼ੀ ਦਾ ਕੋਈ ਮੁਕਾਬਲਾ ਨਹੀਂ ਹੈ ਆਪਣੇ। ਉਹ ਸਾਨੂੰ ਹੋਰ ਪ੍ਰੇਰਿਤ ਕਰਦੀ ਹੈ ਕਿ ਜ਼ਿਆਦਾ ਹੋਰ ਐਫਰਟ ਕਰੀਏ, ਬਾਕੀ ਵੀ ਲੈ ਕੇ ਜਾਣ।
ਮੈਮ ਜਿਸ
ਇੱਕਦਮ ਖੁਸ਼ੀ ਦਾ ਮਾਹੌਲ ਹੋ ਜਾਂਦਾ ਹੈ।
<laughs> ਠੀਕ ਹੈ ਜੀ। ਜਿਵੇਂ ਤੁਹਾਡਾ ਨਾ ਬੜਾ ਲੰਬਾ ਐਕਸਪੀਰੀਅੰਸ ਹੈ, ਲੋਕਾਂ ਨੂੰ ਨਹੀਂ ਪਤਾ ਹੁੰਦਾ, ਜਿਵੇਂ ਕੋਈ ਕਿਸੇ ਨੇ ਵੀ ਕੋਈ ਐਕਸਪਰਟ ਡਾਕਟਰ ਚੂਜ਼ ਕਰਨਾ ਹੈ, ਹਸਪੀਟਲ ਚੂਜ਼ ਕਰਨਾ ਹੈ, ਕਿਹੜੀਆਂ ਉਹ ਗੱਲਾਂ ਨੇ ਪੇਸ਼ੈਂਟ ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ ਜਾਂ ਇੱਕ ਹਸਪੀਟਲ ਦੇ ਵਿੱਚ ਦੇਖਣੀਆਂ ਚਾਹੀਦੀਆਂ ਨੇ ਕਿ ਅਗਰ ਇਹ ਫੈਸਿਲਿਟੀਜ਼ ਇੱਥੇ ਹੈਗੀਆਂ ਨੇ ਤਾਂ ਜਿਹੜਾ ਸਕਸੈਸ ਰੇਟ ਹੈ ਉਹ 100% ਹੋਏਗਾ?
ਦੇਖੋ, 100% ਤਾਂ ਨਹੀਂ, ਚਲੋ ਰੱਬ ਕਰੇ ਕਿ ਵਧੀਆ ਕੰਮ ਹੋਏ, ਪਰ ਹਾਂ, ਪੇਸ਼ੈਂਟ ਨੂੰ ਦੇਖੋ, ਕਿਉਂਕਿ ਇਹ ਕੋਸਟਲੀ ਪ੍ਰੋਸੀਜਰ ਹੈ। ਇੱਕ ਵਾਰ ਪੇਸ਼ੈਂਟ ਕਰਾਂਦਾ ਹੈ, ਜਦੋਂ ਫੇਲ ਹੁੰਦਾ, ਬਹੁਤ ਹਤਾਸ਼ ਹੋ ਜਾਂਦਾ ਹੈ। ਹਮੇਸ਼ਾ ਡਾਕਟਰ ਦਾ ਐਕਸਪਰਟਾਈਜ਼ ਬਹੁਤ ਜ਼ਰੂਰੀ ਹੈ, ਇਨ ਹਾਊਸ ਟੀਮ ਹੋਣੀ ਬਹੁਤ ਜ਼ਰੂਰੀ ਹੈ ਕਿ ਪੇਸ਼ੈਂਟ ਨੂੰ ਬਾਰ-ਬਾਰ ਗਾਈਡ ਕਰਨ ਵਾਸਤੇ ਡਾਕਟਰ ਅਵੇਲੇਬਲ ਹੋਏ, ਪਰਸਨਲਾਈਜ਼ਡ ਟੱਚ, ਐਕਸਪਰਟਾਈਜ਼, ਇਕਵਿਪਮੈਂਟ, ਤੁਹਾਡੇ ਕੋਲ ਵਰਲਡ ਕਲਾਸ ਇਕਵਿਪਮੈਂਟ ਹੈ ਕਿ ਨਹੀਂ। ਇਹਦੇ ਵਿੱਚ ਇਹ ਇਹੋ ਜਿਹੀ ਹੈ ਕਿ ਟੀਮ ਵਰਕ ਬਹੁਤ ਇੰਪੋਰਟੈਂਟ ਹੈ। ਤੁਹਾਡੇ ਕੋਲ ਸਾਰੀ ਇਕਵਿਪਮੈਂਟ ਜੋ ਹੈ ਇੰਟਰਨੈਸ਼ਨਲ ਸਟੈਂਡਰਡਸ ਦੀ ਹੈ, ਤੁਹਾਡੇ ਕੋਲ ਆਪਣਾ ਕਿੰਨਾ ਕੁ ਤਜਰਬਾ ਹੈ, ਤੁਹਾਨੂੰ ਬਾਹਰੋਂ ਡਾਕਟਰ ਤਾਂ ਨਹੀਂ ਬੁਲਾ ਕੇ ਕਰਾਉਣਾ ਪੈ ਰਿਹਾ ਕੰਮ, ਤੁਸੀਂ ਖੁਦ ਕਰ ਰਹੇ ਹੋ, ਪੇਸ਼ੈਂਟ ਨੂੰ ਕਿੰਨੀ ਅਵੇਲੇਬਿਲਿਟੀ ਦੇ ਰਹੇ ਹੋ। ਸੋ ਇਹ ਚੀਜ਼ਾਂ ਦੇਖਣੀਆਂ ਬਹੁਤ ਜ਼ਰੂਰੀ ਹੈ ਬਿਫੋਰ ਪੇਸ਼ੈਂਟ ਕੋਈ ਵੀ ਟਰੀਟਮੈਂਟ ਕਰਾਏ।
ਜੀ, ਸਕਸੈਸ ਰੇਟ ਕਿੰਨ੍ਹਾਂ ਗੱਲਾਂ ਤੇ ਡਿਪੈਂਡ ਕਰਦਾ ਹੈ? ਪੇਸ਼ੈਂਟ ਦੀ ਹੈਲਥ ਤੋਂ ਲੈ ਕੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ?
ਦੇਖੋ, ਜਿਹੜਾ ਸਕਸੈਸ ਰੇਟ ਹੈ, ਸਭ ਤੋਂ ਪਹਿਲਾਂ ਏਜ। ਜਿੰਨੀ ਘੱਟ ਏਜ ਹੋਏਗੀ, ਪੇਸ਼ੈਂਟ ਪ੍ਰੈਗਨੈਂਟ ਹੋਏਗਾ, ਕਿਉਂਕਿ ਨਾਰਮਲੀ ਯੰਗਰ ਏਜ ਵਿੱਚ ਪ੍ਰੈਗਨੈਂਸੀ ਹੁੰਦੀ ਹੈ। ਪਰ ਉਹਦੇ ਨਾਲ ਨਾਲ ਪੇਸ਼ੈਂਟ ਦੀ ਹਿਸਟਰੀ, ਸਟ੍ਰੈਸ ਕਿੰਨਾ ਪੇਸ਼ੈਂਟ ਲੈ ਰਿਹਾ ਹੈ, ਬੋਝ ਤਾਂ ਨਹੀਂ ਲੈ ਰਿਹਾ, ਕਿਉਂਕਿ ਹਾਰਮੋਨਸ ਨੈਗੇਟਿਵ ਹੋ ਜਾਂਦੇ ਹੈ। ਮੈਂ ਹਮੇਸ਼ਾ ਕਪਲਸ ਨੂੰ ਕਹਿੰਦੀ ਹਾਂ ਕਿ ਤੁਸੀਂ ਜਿੰਨਾ ਸਟ੍ਰੈਸ ਲਓਗੇ, ਉਨੇ ਨੈਗੇਟਿਵ ਹਾਰਮੋਨਸ ਹੁੰਦੇ ਹੈ। ਠੀਕ ਹੈ, ਸੋ ਪੇਸ਼ੈਂਟ ਨੂੰ ਖੁਸ਼ ਰਹਿਣਾ, ਪੇਸ਼ੈਂਟ ਨੂੰ ਡੀ ਸਟ੍ਰੈਸ ਹੋਣਾ, ਕਿਸੇ ਵੀ ਤਣਾਅ ਤੋਂ ਦੂਰ ਰਹਿਣਾ, ਕਿਉਂਕਿ ਲੋਕਾਂ ਦੇ ਵੀ ਤਾਨੇ ਮੈਨੇ ਸੁਣਨੇ ਪੈਂਦੇ ਆ, ਫੈਮਿਲੀ ਪ੍ਰੈਸ਼ਰ ਵੀ ਹੁੰਦਾ ਹੈ, ਹਰ ਚੀਜ਼ ਦੀ ਪ੍ਰੋਬਲਮ ਹੁੰਦੀ ਹੈ ਪੇਸ਼ੈਂਟ ਨੂੰ।
ਬਿਲਕੁਲ ਜੀ, ਪ੍ਰੈਸ਼ਰ ਹੁੰਦਾ।
ਸੋ ਸਟ੍ਰੈਸ ਰਿਲੀਵ ਕਰਨਾ, ਪ੍ਰੋਪਰ ਕਾਉਂਸਲਿੰਗ ਕਰਨੀ, ਪੇਸ਼ੈਂਟ ਦੀ ਹਿਸਟਰੀ, ਕਿੰਨੀ ਪ੍ਰੋਬਲਮ ਹੈ, ਠੀਕ ਹੈ। ਪਰ ਇਹ ਨਹੀਂ ਕਿ ਪ੍ਰੋਬਲਮ ਜ਼ਿਆਦਾ ਹੈ ਤਾਂ ਉਹ ਬੇਬੀ ਨਹੀਂ ਲੈ ਸਕਦਾ, ਬੇਬੀ ਤਾਂ ਤਦ ਵੀ ਹੋ ਸਕਦਾ ਹੈ।
ਪੇਸ਼ੈਂਸ ਮੇਨਟੇਨ ਰੱਖਣਾ ਕਿੰਨਾ ਕੁ ਜ਼ਰੂਰੀ ਹੈ? ਕਿਉਂਕਿ ਜਿਵੇਂ ਤੁਸੀਂ ਕਿਹਾ ਕਿ
ਅੱਜ ਦੀ ਡੇਟ ਵਿੱਚ ਡੈਫੀਨੇਟਲੀ ਪੇਸ਼ੈਂਸ ਤਾਂ ਬਹੁਤ ਹੋਣੀ ਜ਼ਰੂਰੀ ਹੈ। ਪੇਸ਼ੈਂਟ ਨੂੰ ਮਤਲਬ ਠੀਕ ਹੈ, ਕਾਉਂਸਲ ਕਰਦੇ ਆ ਆਪਾਂ।
ਮੈਂ ਬਹੁਤ ਸਾਰੇ ਲੋਕ ਜਿਹੜੇ ਅੱਜ ਵੀ ਬੱਚਾ ਲੈਣਾ ਚਾਹੁੰਦੇ ਨੇ, ਨਹੀਂ ਹੋ ਰਿਹਾ, ਉਹਨਾਂ ਲਈ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਇੱਕ ਮੈਸੇਜ ਦੇਣਾ ਚਾਹੂੰਗੀ ਕਿ healthy lifestyle, stress free lifestyle ਬਹੁਤ ਇੰਪੋਰਟੈਂਟ ਹੈ। ਅੱਛਾ ਖਾਣਾ, ਫਿਜ਼ੀਕਲ ਐਕਟੀਵਿਟੀ, ਆਪਣੀ ਹੈਲਥ ਦਾ ਖਿਆਲ ਰੱਖਣਾ, ਤਣਾਅ ਤੋਂ ਦੂਰ ਰਹਿਣਾ, ਇਹ ਬਹੁਤ ਜ਼ਰੂਰੀ ਹੈ। ਕਿਸੇ ਵੀ ਤਰ੍ਹਾਂ ਦੇ ਨਸ਼ੇ ਤੋਂ ਦੂਰ ਰਹੋ, ਠੀਕ ਹੈ, ਤੇ ਹਤਾਸ਼ ਨਹੀਂ ਹੋਣਾ। ਮਤਲਬ ਇੰਨੀ ਪ੍ਰੋਗਰੈਸ ਹੋ ਗਈ ਹੈ ਕਿ ਨਾ ਉਮੀਦ ਨਾ ਹੋ, ਹਤਾਸ਼ ਨਾ ਹੋ, ਉਮੀਦ ਹਮੇਸ਼ਾ ਕਾਇਮ ਰਹਿਣੀ ਚਾਹੀਦੀ ਹੈ।
ਔਰ ਅੱਜ ਅਸੀਂ ਗੱਲ ਕਰ ਰਹੇ ਸੀ ਮੈਡਮ Sumita Sofat ਜੀ, ਜੋ ਕਿ ਬਹੁਤ ਐਕਸਪਰਟ ਨੇ ਇਸ ਫੀਲਡ ਦੇ ਵਿੱਚ। ਉਹਨਾਂ ਦਾ ਇੱਕ ਲੰਬਾ ਤਜਰਬਾ ਔਰ ਬਹੁਤ ਸੋਹਣੇ ਮੈਸੇਜ ਉਹਨਾਂ ਨੇ ਜਿਹੜਾ ਲਾਸਟ ਦੇ ਵਿੱਚ ਦਿੱਤਾ ਕਿ ਸਾਨੂੰ ਹਤਾਸ਼ ਨਹੀਂ ਹੋਣਾ ਚਾਹੀਦਾ, ਨੈਗੇਟਿਵ ਨਹੀਂ ਹੋਣਾ ਚਾਹੀਦਾ। ਤੁਸੀਂ ਇੱਕ ਹੋਪ ਰੱਖੋਗੇ ਤਾਂ ਜ਼ਰੂਰ ਤੁਹਾਨੂੰ ਜਿਹੜਾ ਉਹਦਾ ਰਿਜ਼ਲਟ ਹੈ ਪੋਜ਼ਿਟਿਵ ਆਏਗਾ। ਮੈਮ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਤੁਸੀਂ ਵੈਲਿਊਏਬਲ ਜਿਹੜੀ ਇਨਫੋਰਮੇਸ਼ਨ ਹੈ ਸ਼ੇਅਰ ਕੀਤੀ ਹੈ, ਉਸ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਜੀ।